ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਦੁਖਦ ਘਟਨਾ ਸਾਹਮਣੇ ਆਈ। ਇੱਕ ਵਿਅਕਤੀ ਜਿਹਦਾ ਨਾਮ ਜੰਗੀਰ ਸਿੰਘ ਆ, ਉਹ pakistan ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥੇ ਦੇ ਨਾਲ ਗਿਆ ਸੀਗਾ। ਉਸ ਦੀ ਕੱਲ੍ਹ ਰਾਤ, ਜਿਹੜੀ ਅੱਜ ਰਾਤ ਲੰਘੀ ਹੈ, ਕੱਲ੍ਹ ਤੇ ਅੱਜ ਦੀ, ਇਸ ਦੀ ਦਰਮਿਆਨੀ ਰਾਤ ਉਹਦੀ ਗੁਰਦੁਆਰਾ ਡੇਰਾ ਸਾਹਿਬ lahore ਵਿਖੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਉਸ ਵਿਅਕਤੀ ਦੀ ਡੈੱਡ ਬੋਡੀ ਲਿਆਉਣ ਲਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ। ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਉਹ ਪਰਿਵਾਰ ਨੂੰ ਸੌਂਪਣ ਲਈ ਵਾਹਗਾ ਬਾਰਡਰ ਤੋਂ ਉਹਨਾਂ ਦੇ ਪਿੰਡ ਪਟਿਆਲਾ ਜਾਂ ਲਾਗੇ ਪਿੰਡ ਪਤਾ ਲੱਗਾ, ਪਿੰਡ ਪਟਿਆਲੇ ਲਾਗੇ ਆ, ਉੱਥੇ ਭੇਜੀ ਜਾ ਰਹੀ ਹੈ। ਮੈਂ ਪਰਿਵਾਰ ਨਾਲ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਮਦਰਦੀ ਪ੍ਰਗਟ ਕਰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਉਹਦੀ ਜਿਹੜੀ ਮੌਤ ਆ ਗੁਰੂ ਚਰਨ ਗੁਰੂ ਮਹਾਰਾਜ ਦੇ ਚਰਨਾਂ 'ਚ ਹੋਈ ਆ। ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਦੀ ਮੌਤ ਜਿਹੜੀ ਗੁਰੂ ਦੇ ਚਰਨਾਂ 'ਚ ਹੋਣੀ, ਉਹ ਸਿੱਧਾ ਸਵਰਗ ਨੂੰ ਜਾਣ ਵਾਲੀ ਗੱਲ ਹੈ। ਭਾਵੇਂ ਘਟਨਾ ਬਹੁਤ ਦੁਖਦਾਈ ਹੈ, ਪਰ ਪਰਿਵਾਰ ਨੂੰ ਇਹ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਗੁਰੂ ਮਹਾਰਾਜ ਦਰਸ਼ਨ ਕਰਦੇ ਦੀ ਉਹਦੀ ਮੌਤ ਹੋਈ ਆ, ਤੇ ਜਿਹੜਾ ਗੁਰੂ ਮਹਾਰਾਜ ਦਰਸ਼ਨ ਕਰਦਾ ਜਾਂਦਾ ਉਹ ਸਿੱਧਾ ਹੀ ਸਵਰਗ 'ਚ ਹੀ ਜਾਂਦਾ ਆ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਇੰਨੀ ਬੇਨਤੀ ਕਰਦੇ ਹਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।